ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ ਰੰਧਾਵਾ ਕਲੈਕਸ਼ਨ ਚੈਨਲ ਤੇ। ਤੇ ਅੱਜ ਦਾ ਵਲੌਗ ਜਿਹੜਾ ਉਹ ਆਪਾਂ ਬਣਾਇਆ ਇੱਕ ਛੋਟੇ ਜਿਹੇ ਅੰਬਾਂ ਦੇ ਬੂਟੇ ਤੇ ਇੱਕ ਨਿੱਕੀ ਜਿਹੀ ਚਿੜੀ ਨੇ ਆਲ੍ਹਣਾ ਪਾਇਆ ਸੀ ਤੇ ਉਹਦੇ ਆਂਡੇ ਦਿੱਤੇ ਹੋਏ ਤੇ ਮੌਸਮ ਜਿਹੜਾ ਬਹੁਤ ਖਰਾਬ ਆ, ਬਾਰਿਸ਼ਾਂ ਦੇ ਦਿਨ ਚੱਲਦੇ ਪਏ ਆ। ਤੇ ਆਪਾਂ ਕੋਸ਼ਿਸ਼ ਕੀਤੀ ਆ ਵੀ ਆਪਾਂ ਉਹਨਾਂ ਆਂਡਿਆਂ ਦਾ ਬਚਾਅ ਕਰ ਸਕੀਏ। ਤੇ ਆਹ ਵੇਖੋ, ਤੁਹਾਡੇ ਸਾਹਮਣੇ ਅੰਬ ਜਿਹੜਾ ਉਹ ਲਮਕਿਆ ਪਿਆ, ਟੇਢਾ ਪਿਆ, ਕਿਉਂਕਿ ਅੰਬ ਦਾ ਬੂਟਾ ਛੋਟਾ ਤੇ ਭਾਰ ਜ਼ਿਆਦਾ ਹੋ ਗਿਆ। ਤੇ ਅੱਜ ਦਾ ਵਲੌਗ ਉਹ ਵੇਖੋ, ਤੁਸੀਂ ਵੇਖ ਸਕਦੇ ਵਿੱਚ ਤਿੰਨ ਆਂਡੇ ਪਏ ਨੇ ਤੇ ਛੋਟੇ ਜਿਹੇ ਆਂਡੇ ਆ। ਤੇ ਆਪਾਂ ਕੋਸ਼ਿਸ਼ ਕੀਤੀ ਆ ਵੀ ਇਹ ਜਿਹੜੇ ਬਚੇ ਰਹਿਣ। ਥੋੜ੍ਹਾ ਜਿਹਾ ਫਿਰ ਪ੍ਰੋਸੈਸ ਕੀਤਾ ਇਹਨੂੰ ਬੂਟੇ ਨੂੰ ਸਿੱਧਾ ਰੱਖਣ ਵਾਸਤੇ। ਉਹ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਕਿ ਆਪਾਂ ਕੀ ਕੀ ਕੀਤਾ ਇਹਦਾ। ਠੀਕ ਆ ਜੀ। ਬਾਕੀ ਕੁਦਰਤ ਨਾਲ, ਪੰਛੀਆਂ ਨਾਲ, ਜਾਨਵਰਾਂ ਨਾਲ, ਪੰਛੀਆਂ ਨਾਲ ਪਿਆਰ ਕਰਨ ਵਾਲੇ ਸਾਡੇ ਚੈਨਲ ਨੂੰ ਜਿਹੜਾ ਫੋਲੋ ਕਰੋ। ਆਹ ਇੱਕ ਹੋਰ ਆਂਡਾ ਸੀ, ਤਿੰਨ ਪਹਿਲਾਂ ਵਿੱਚ ਹੀ, ਇਹ ਚੌਥਾ ਥੱਲੋਂ ਲੱਭਾ ਆਪਾਂ, ਇਹ ਵੀ ਆਪਾਂ ਵਿੱਚ ਰੱਖ ਦਾਂਗੇ। ਠੀਕ ਆ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਨਵਾਂ ਚੈਨਲ ਆਪਾਂ ਗਰੋ ਕਰਾਉਣਾ ਵਾ ਤੁਹਾਡੇ ਪਿਆਰ ਸਦਕਾ। ਠੀਕ ਆ ਜੀ। ਤੇ ਬਾਕੀ ਵੱਧ ਤੋਂ ਵੱਧ ਬੂਟੇ ਲਾਓ, ਫਲਦਾਰ ਬੂਟੇ ਲਾਓ, ਨਾਲ ਤੇ ਆਪਾਂ ਨੂੰ ਆਕਸੀਜਨ ਦਿੰਦੇ ਆ, ਨਾਲ ਆਪਾਂ ਨੂੰ ਫਲ ਫਰੂਟ ਮਿਲਦਾ। ਠੀਕ ਆ ਜੀ। ਤੁਸੀਂ ਵੇਖ ਸਕਦੇ ਹੋ ਛੋਟਾ ਜਿਹਾ ਆਲ੍ਹਣਾ, ਕਿੰਨੀ ਮਿਹਨਤ ਕੀਤੀ ਹੋਊਗੀ ਨਿੱਕੀ ਜਿਹੀ ਚਿੜੀ ਨੇ ਕਿ ਤੀਲਾ ਤੀਲਾ ਕਰਕੇ ਆਲ੍ਹਣਾ ਬਣਾਇਆ। ਬਹੁਤ ਮਿਹਨਤ ਹੁੰਦੀ ਹੈ ਇਹਨਾਂ ਦੀ, ਇਹਨਾਂ ਤੋਂ ਵੀ ਆਪਾਂ ਨੂੰ ਕੁਝ ਸਿੱਖਣਾ ਚਾਹੀਦਾ। ਠੀਕ ਆ ਜੀ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਆਪਾਂ ਸੈਟਿੰਗ, ਵਲੌਗ ਨਾਲ ਬਣੇ ਰਹੋ। ਬਾਰਿਸ਼ ਹੋਣ ਡਈ ਆ, ਤੁਸੀਂ ਵੇਖ ਸਕਦੇ ਜੇ। ਤੇ ਉਸੇ ਵੇਲੇ ਬਾਰਿਸ਼ ਹੋਣ ਡੈ ਪਈ ਸੀ ਤੇ ਆਪਾਂ ਸੋਚਿਆ ਵੀ ਆਪਾਂ ਉਹਨਾਂ ਬੱਚਿਆਂ ਨੂੰ, ਆਂਡਿਆਂ ਨੂੰ ਬਚਾ ਸਕੀਏ ਤੇ ਬਾਰਿਸ਼ ਹੀ ਕੋਈ ਨਾ ਕੁਝ ਕਰਨਾ ਪੈਣਾ ਸੀ। ਫਿਰ ਅਸੀਂ ਦੇਸੀ ਜੁਗਾੜ ਲਾਇਆ, ਘਰੋਂ ਡੰਡੇ ਡੁੰਡੇ ਲੈ ਲਏ ਤੇ ਕੁਝ ਪਲਾਸਟਿਕ ਦਾ ਜਿਹੜਾ ਧਾਗਾ ਹੁੰਦਾ ਉਹ ਲੈ ਲਿਆ ਤੇ ਇੱਕ ਮੋਮ ਜਾਮਾ ਜਿਹਾ ਲਿਆ ਤੇ ਦੇਖਦੇ ਹਾਂ ਅੱਗੇ।
ਹੁਣ ਆਪਾਂ ਉੱਤੇ ਬੂਟੇ ਵੱਲ ਜਾਂਦੇ ਹਾਂ, ਬਾਰਿਸ਼ ਆਉਣ ਡਈ ਆ ਤੇ ਜੇ ਭਲਾ ਹੋ ਜੇ। ਬਾਕੀ
ਬਣੇ ਰਹੋ ਬਲੌਗ ਦੇ ਨਾਲ ਤੇ ਪਿੱਛੇ ਸਾਡੀ ਸਿੱਧਕ ਵੀ ਡਈ ਹੈਲਪ ਕਰਾਉਣ।
ਕੀ ਬਣਦਾ। ਹੁਣ ਆਪਾਂ ਚੱਲੇ ਆ ਜੀ ਕੰਧੋਂ ਪਾਰ।
ਤੇ ਹੁਣ ਆਪਾਂ ਚੱਲੇ ਹਾਂ, ਬਾਰਿਸ਼ ਬਹੁਤ ਤੇਜ਼ ਹੋਣ ਡਈ ਤੇ ਆਪਾਂ ਚੁੱਕ ਲਏ ਡੰਡੇ ਤੇ ਕਰਦੇ ਹਾਂ ਤਰਤੀਬ। ਤੇ ਚਲੋ ਆਪਾਂ ਕੋਸ਼ਿਸ਼ ਕੀਤੀ ਆ, ਬਾਕੀ ਧੰਨ ਗੁਰੂ ਰਾਮਦਾਸ ਕਿਰਪਾ ਕਰਨ। ਤੇ ਜੇ ਇਹਨਾਂ 'ਚ ਆਪਾਂ ਸੋਚਦੇ ਹਾਂ ਵੀ ਇੱਕ ਦੋ ਬੱਚਾ ਵੀ ਹੋ ਗਿਆ, ਆਂਡਿਆਂ 'ਚੋਂ ਨਿਕਲ ਆਇਆ ਤੇ ਆਪਣੀ ਮਿਹਨਤ ਜਿਹੜੀ ਆ ਉਹਦਾ ਮੁੱਲ ਪੈ ਜਾਊਗਾ। ਤੇ ਮੀਂਹ ਦੇ ਕਰਕੇ ਥਾਂ ਪੋਲਾ ਸੀ, ਡੰਡੇ ਇੱਦਾਂ ਹੀ ਥਾਂ ਧੱਕੇ ਗਏ, ਜ਼ਮੀਨ 'ਚ ਜਿੰਨੀ ਕੁ ਸਪੋਰਟ ਚਾਹੀਦੀ ਬੂਟੇ ਨੂੰ ਉਸ ਹਿਸਾਬ ਨਾਲ ਤਾਂ ਬਹੁਤ ਆ। ਹੁਣ ਕਰਦੇ ਹਾਂ ਆਪਾਂ, ਲਾਉਂਦੇ ਹਾਂ ਜੁਗਾੜ ਕੋਈ, ਜਿਹੜਾ ਬੂਟਾ ਜਿਹੜਾ ਵਾ ਉਹ ਸਿੱਧਾ ਰਵੇ ਤੇ ਜਿਹੜਾ ਆਲਣਾ ਵਾ ਉਹਦਾ ਵੀ ਜਿਹੜਾ ਵੀ ਮੂੰਹ ਤਾਂਹ ਨੂੰ ਰਵੇ ਕਿ ਆਂਡੇ ਥੱਲੇ ਨਾ ਡਿੱਗਣ ਤੇ ਉੱਤੋਂ ਭਿੱਜਣ ਨਾ। ਤੇ ਬਾਕੀ ਆਪਾਂ ਇਹੋ ਕਹਿੰਦੇ ਵੱਧ ਤੋਂ ਵੱਧ ਜਿਹੜੇ ਆ ਬੂਟੇ ਲਾਓ, ਫਲਾਂ ਵਾਲੇ ਬੂਟੇ ਲਾਓ, ਛਾਂ ਵਾਲੇ ਬੂਟੇ ਲਾਓ, ਠੀਕ ਆ ਜੀ। ਤੇ
ਬਾਕੀ
ਨਿੱਕੀ ਜਿਹੀ ਚਿੜੀ ਆ ਤੇ ਵੇਖਦੀ ਉਹ ਵੀ ਮੈਂ ਦੇਖਦਾ ਸੀ, ਉਹਨੂੰ ਵੀ ਪਤਾ ਸੀ ਵੀ ਸਾਡੇ ਜਿਹੜੇ ਵੀ ਆਂਡਿਆਂ ਦਾ
ਆਪਾਂ ਦੇਸੀ ਜੁਗਾੜ ਲਾ ਕੇ ਕੋਸ਼ਿਸ਼ ਕੀਤੀ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਤੇ ਇੱਦਾਂ ਦੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਵੀਆਂ ਨਵੀਆਂ ਵਧੀਆ ਵਧੀਆ ਤੇ ਸੋਹਣੇ ਸੋਹਣੇ ਕਮੈਂਟ ਕਰੋ।
ਭਲਾਈ ਕਰਨ ਡੇ ਸੀ, ਉਹ ਵੀ ਦੂਰ ਬੈਠੀ ਵੇਖਣ ਡਈ ਸੀ ਚਿੜੀ, ਆਪਾਂ ਕਹਿ ਸਕਦੇ ਹਾਂ। ਠੀਕ ਆ ਜੀ। ਤੇ ਤੁਹਾਡਾ ਧੰਨਵਾਦ।
ਇਹ ਆਪਾਂ ਇੱਦਾਂ ਸੈਟਿੰਗ ਕਰਨੀ ਵੀ ਜਿਹੜੀ ਚਿੜੀ ਆ ਉਹ ਵੀ ਵਿੱਚ ਚੱਲ ਜੇ ਆਲ੍ਹਣੇ ਦੇ ਤੇ ਜਿਹੜਾ ਲਿਫਾਫਾ ਵਾ ਉਹ ਵੀ ਥੱਲੇ ਨਾ, ਹਵਾ ਨਾਲ ਹਨੇਰੀ ਨਾਲ ਜਿਹੜਾ ਵੀ ਥੱਲੇ ਨਾ ਡਿੱਗੇ।
ਵੇਖੋ ਬਾਕੀ ਪੰਛੀਆਂ ਦਾ ਕਿੰਨਾ ਭਰੋਸਾ ਵਾ, ਨਿੱਕੇ ਜਿਹੇ ਬੂਟੇ 'ਤੇ ਆਲ੍ਹਣਾ ਪਾ ਲਿਆ।
ਤਾਂ ਕਰਕੇ ਆਪਾਂ ਆਹ ਵਿਊ ਵੇਖੋ ਤੁਸੀਂ ਕਿੱਡਾ ਸੋਹਣਾ ਪਿੰਡਾਂ ਦਾ, ਖੇਤਾਂ 'ਚ ਰਹਿੰਦੇ ਹਾਂ ਅਸੀਂ ਤੇ ਬਾਰਿਸ਼ ਹੋਣ ਡਈ ਆ, ਮੌਸਮ ਬਹੁਤ ਵਧੀਆ ਹੋਇਆ।
ਹਨੇਰੀ ਆਵੇ, ਆਪਾਂ ਕਿੱਡੇ ਕਿੱਡੇ ਮਹਿਲ ਕੋਠੀਆਂ ਪਾਈ ਫਿਰਦੇ ਹਾਂ ਤੇ ਆਪਾਂ ਨੂੰ ਫਿਰ ਵੀ ਸੰਤੁਸ਼ਟੀ ਹੈ ਨਹੀਂ ਆ। ਤੇ ਇਹਨਾਂ ਵੇਖੋ ਵੀ ਮੀਂਹ ਹਨੇਰੀ 'ਚ ਵੇਖ ਲਓ ਸੰਤੁਸ਼ਟੀ ਹੈਗੀ ਕਿ ਨਹੀਂ, ਕਿ ਤਿੱਲਾ ਤਿੱਲਾ ਕਰਕੇ ਆਲ੍ਹਣਾ ਬਣਾਇਆ ਉਹ ਨਿੱਕਾ ਜਿਹਾ। ਤੇ ਬਾਕੀ ਆਪਾਂ ਲਿਫਾਫਾ ਕੱਟ ਲਿਆ ਸੀ, ਇਹ ਹੁਣ ਦੇਸੀ ਜੁਗਾੜ ਲਾ ਕੇ ਬੰਨਾਂਗੇ ਉੱਤੇ ਤਾਂ ਜੋ ਆਲ੍ਹਣਾ ਭਿੱਜੇ ਨਾ। ਠੀਕ ਆ ਜੀ।
ਲਗਭਗ ਆਪਣਾ ਕੰਮ ਹੋ ਹੀ ਚੱਲਿਆ, ਇੱਕ ਬੰਨੇ ਦਾ ਰਹਿ ਗਿਆ, ਇੱਧਰਲੇ ਬੰਨੇ ਹੁਣ ਇੱਕ ਵਾਰੀ ਬੰਨਾਂਗੇ ਤਾਂ ਜੋ ਇੱਧਰੋਂ ਵੀ ਲਿਫਾਫਾ ਨਾ ਉੱਡੇ ਹਵਾ ਨਾਲ ਤੇ ਸੇਫਟੀ ਪੂਰੀ ਰਵੇ ਆਲ੍ਹਣੇ ਦੀ। ਤੇ ਬਾਕੀ ਲਗਭਗ ਮਿਸ਼ਨ ਸਾਡਾ ਕੰਪਲੀਟ ਹੋ ਚੱਲਿਆ। ਆਪਣੇ ਵੱਲੋਂ ਤੇ ਭਲਾ ਹੀ ਕੀਤਾ, ਬਾਕੀ ਧੰਨ ਗੁਰੂ ਰਾਮਦਾਸ ਕਿਰਪਾ ਕਰਨ ਤੇ ਛੋਟੇ ਛੋਟੇ ਪੰਛੀ ਬੱਚੇ ਆਉਣ ਤੇ ਤੁਹਾਨੂੰ ਉਹ ਵੀ ਵਿਖਾਵਾਂਗੇ। ਠੀਕ ਆ ਜੀ। ਤੇ ਇਹ ਤੇ ਲਗਭਗ ਆਪਾਂ ਡਨ ਕਰ ਹੀ ਦਿੱਤਾ ਹੁਣ। ਤੇ
ਹੁਣ ਸਪੀਡ ਆਪਾਂ ਥੋੜ੍ਹੀ ਜਿਹੀ ਵਧਾ ਤੀ ਸੀ।
ਹੁਣ ਆਪਾਂ ਸਮਾਨ ਸਿੱਧਾ ਚੁੱਕ ਲਈਏ ਇੱਥੋਂ।
ਆਪਾਂ ਬਾਅਦ 'ਚ ਵੀਡੀਓ ਬਣਾਈ ਕੇ ਦਿਖਾ ਦਈਏ ਤੁਹਾਨੂੰ।
ਕੈਂਚੀ ਗਵਾਚ ਗਈ ਸੀ, ਕੈਂਚੀ ਲੱਭਦੇ ਰਹੇ ਫਿਰ,
ਪੂਰਾ ਸਟ੍ਰੇਟ ਹੋ ਗਿਆ ਬੂਟਾ ਤੇ ਆਂਡੇ ਹੁਣ ਲੁਕਾਉਣ ਦੀ ਕੋਸ਼ਿਸ਼ ਕੀਤੀ ਪਰ ਦਿਖਦੇ ਨਹੀਂ ਸੀ, ਅੱਗੇ ਪੱਤੇ ਸੀ।
ਲੱਭ ਗਈ ਫਿਰ।
ਬਹੁਤ ਵਧੀਆ ਕਵਰ ਹੋ ਗਿਆ, ਮੀਂਹ ਤੋਂ ਬਚਾਅ ਰਹੂਗਾ। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਜੇ ਬਾਰਿਸ਼ ਬਹੁਤ ਹੋਣ ਡਈ, ਹੁਣ ਬਚਾਅ ਰਹੂ ਇੰਨੇ ਨਾਲ।
ਤੇ ਇੱਦਾਂ ਦੇ ਸੋਹਣੇ ਸੋਹਣੇ ਬਲੌਗ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਣੇ। ਨਵਾਂ ਚੈਨਲ ਬਣਾਇਆ ਆਪਾਂ ਤੇ ਚੈਨਲ ਗਰੋ ਕਰੇ ਤੇ ਤੁਹਾਡੇ ਸਾਹਮਣੇ ਜਿਹੜੀਆਂ ਨਵੀਆਂ ਨਵੀਆਂ ਇੱਦਾਂ ਦੀਆਂ ਆਪਾਂ ਵੀਡੀਓ ਪਾਉਂਦੇ ਰਵਾਂਗੇ। ਠੀਕ ਆ ਜੀ। ਪੱਠੇ ਵੇਖੋ ਸਾਡੇ ਕਿੱਡੇ ਸੋਹਣੇ ਆ। ਇਹ 2013 ਸੰਨ ਦੇ ਲੱਗੇ ਸੀ ਜੀ।
ਬਾਰਿਸ਼ ਹੋਣ ਤੋਂ ਬਾਅਦ ਆਪਾਂ ਵੇਖਿਆ ਵੀ ਆਪਣਾ ਮਿਸ਼ਨ ਕਿੱਦਾਂ ਦਾ ਰਿਹਾ, ਆਪਾਂ ਚੈੱਕ ਕੀਤਾ, ਉਹ ਵਿਖਾਈਏ ਤੁਹਾਨੂੰ। ਤੇ ਪਾਣੀ ਬਹੁਤ ਆ, ਮੀਂਹ ਬਹੁਤ ਪੈ ਗਿਆ, ਤੁਸੀਂ ਵੇਖ ਸਕਦੇ ਝੋਨੇ ਡੁੱਬ ਗਏ ਆ। ਤੇ ਪਰ ਆਪਣਾ ਜਿਹੜਾ ਮਿਸ਼ਨ ਆਪਾਂ ਬੜਾ ਵਧੀਆ ਰਿਹਾ, ਮੀਂਹ ਭਾਵੇਂ ਬਹੁਤ ਪਿਆ, ਪਰ ਤੁਸੀਂ ਵੇਖ ਸਕਦੇ ਹੋ ਮੋਮ ਜਾਮਾ ਉੱਦਾਂ ਹੀ ਟਿਕਿਆ ਰਿਹਾ ਉੱਤੇ ਲਿਫਾਫਾ, ਤੇ ਆਂਡੇ ਵੀ ਬਚੇ ਰਹੇ ਹੋਣਗੇ। ਹਾਂਜੀ, ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਉੱਤੋਂ ਵਿਊ ਕਰਕੇ ਵਿਖਾਉਂਦੇ ਹਾਂ। ਸਾਡਾ ਰਾਹ ਵਗਣ ਡਿਆ ਪਿਆ ਸੀ ਪਾਣੀ। ਹੁਣ ਆਪਾਂ ਕੰਧ 'ਤੇ ਖਲੋ ਕੇ ਵੀਡੀਓ ਬਣਾ ਕੇ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਹਾਂ ਵੀ ਕਿੰਨਾ ਮੀਂਹ ਪਿਆ ਸੀ। ਆਹ ਵੇਖੋ ਰਾਹ ਜਿਹੜਾ ਉੱਤੋਂ ਦੀ ਪਾਣੀ ਵਗਣ ਡਿਆ ਆ, ਤੇ ਉਹ ਰਾਹ ਦੇ ਉੱਤੋਂ ਪਾਣੀ ਕੱਢਣ ਲਈ ਇੱਕ ਅੰਕਲ ਆਏ ਡੇ ਆ। ਤੇ ਬਾਰਿਸ਼ ਬਹੁਤ ਪਈ ਸੀ। ਇੱਥੋਂ ਤੱਕ ਵਲੋਗ ਵੇਖਣ ਲਈ ਧੰਨਵਾਦ, ਨਾਲ ਜੁੜੇ ਰਹਿਣ ਲਈ। ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਜਿਓ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਜਿਓ। ਤੁਹਾਡਾ ਧੰਨਵਾਦ। ਵਿਊ ਵੇਖੋ ਬਾਕੀ ਪਿੰਡਾਂ ਦਾ ਤੁਸੀਂ, ਖੇਤਾਂ 'ਚ ਰਹਿਣ ਦਾ, ਸਾਰੇ ਬੰਨੇ ਹਰਿਆਲੀ ਹਰਿਆਲੀ ਹਰਿਆਲੀ। ਓਕੇ ਜੀ, ਬਾਏ, ਧੰਨਵਾਦ।